ਉਸ ਤੋਂ ਬਾਅਦ ਜਿਹੜੀ ਮੁਰੱਬੇਬੰਦੀ ਦੀ ਹੈਗੀ ਆ, ਕਰ ਲਿਓ ਮੁਰੱਬੇਬੰਦੀ, ਹੱਦਬੰਦੀ ਬਣਾ ਲਿਓ, ਸਾਨੂੰ ਕੋਈ ਇਤਰਾਜ਼ ਨਹੀਂ ਇਸ ਗੱਲ ਦੇ ਵਿੱਚ। ਇਹੀ ਗੱਲ ਆ ਭਰਾਵੋ, ਇਸ ਕਰਕੇ ਸਾਰਿਆਂ ਨੂੰ ਬੇਨਤੀ ਆ, ਕਿਉਂਕਿ ਸਦੀਆਂ ਤੋਂ ਪੁਰਖਾਂ ਤੋਂ ਸਾਡੇ ਕੋਲ ਹੀ ਉਹ ਜ਼ਮੀਨਾਂ ਦੇ ਕਬਜ਼ੇ ਆ, ਸਾਡੇ ਨਾਲ ਹੀ ਗਰਦੌਰੀਆਂ ਗਈਆਂ। ਇਸ ਕਰਕੇ ਸਾਡੀ ਤਾਂ ਲੜਾਈ ਇੰਨੀ ਹੈ ਵੀ ਮਾਲਕੀ ਹੱਕਾਂ ਨੂੰ ਲੈ ਕੇ, ਤੇ ਉਦੋਂ ਗਾਹਾਂ ਦੇਖਦੇ ਆ ਵੀ ਕੀ ਗੱਲਬਾਤ ਨਿਕਲਦੀ ਆ। ਸਾਰੇ ਡਟ ਕੇ ਬੈਠਣ ਦੀ ਖੇਚਲਾ ਕਰੋ। ਜੋ ਇਧਰੋਂ ਅਸੀਂ ਤੁਹਾਨੂੰ ਕਹਾਂਗੇ ਉਹਦੀ ਬੋ ਕਰਨਾ ਭਰਾਵੋ ਕੁਛ। ਜੇ ਸਾਡੇ ਤੇ ਐ ਕੋਈ ਡਾਂਗ ਭਰਾਉਂਦਾ, ਕੋਈ ਗੱਲ ਨਹੀਂ, ਆਪਾਂ ਝੱਲਣ ਨੂੰ ਤਿਆਰ ਆਂ, ਆਪਣੇ ਵਾਸਤੇ ਕੋਈ ਮਹਿੰਗੀਆਂ ਨਹੀਂ ਪੈਂਦੀਆਂ ਇਹ। ਇਸ ਕਰਕੇ ਸਾਰਿਆਂ ਨੂੰ ਬੇਨਤੀ ਆ ਵੀ ਆ ਜਾਓ ਭਰਾਵੋ, ਡਟ ਕੇ ਬਹਿ ਜਾਓ ਇੱਥੇ।
ਇੱਥੇ ਜਿੱਦੇ ਪਹਿਲੇ ਦਿਨ ਪਟਵਾਰੀ ਆਏ ਮਿਲਣ ਵਾਸਤੇ, ਉੱਤੇ ਵੀ ਸਾਨੂੰ ਜਾ ਕੇ ਰੋਕਿਆ, ਉਹਨਾਂ ਨੂੰ ਬੇਨਤੀ ਕਰੀ ਵੀ ਭਾਈ ਤੁਸੀਂ ਸਾਡੇ ਭੈਣ ਭਰਾਂਗੇ, ਤੁਸੀਂ ਰੋਕੋ ਇਹ ਕੰਮ। ਅਸੀਂ ਹਮੇਸ਼ਾ ਕਹਿੰਦੇ ਹੁੰਦੇ ਆ ਵੀ ਤੁਹਾਡਾ ਭਰਾਵੋ ਵਰਦੀ ਦਾ ਸਵਾਲ ਆ, ਤੁਹਾਡੀ ਜਿਹੜੀ ਵਰਦੀ ਆ ਇਹ ਭਰਾਵੋ ਮਸਾਂ ਨੌਕਰੀ ਮਿਲਦੀ ਆ ਪਰਿਵਾਰਾਂ ਦੇ ਵਿੱਚੋਂ।
ਫਿਰ ਕਰ ਹੀ ਨਾ ਲੈਂਦੇ।
ਸਾਡੀ ਵੀ ਬੇਨਤੀ ਮੰਨੋ ਕਿ ਤੁਸੀਂ ਵੀ ਇਸ ਗੱਲ ਨੂੰ ਕੰਮ
ਇਹ ਤਾਂ ਹੋ ਹੀ ਜਾਂਦਾ
ਸਾਰਾ ਕੁਝ ਫਿਰ ਹੋਈ ਐਦਾਂ ਦਾ, ਇਹ ਥੋੜੀ ਆ।
ਫਿਰ ਅਸੀਂ ਦੱਸ ਦਈਏ ਜੇ ਵੀ ਕੰਮ ਬੰਦ ਕਰਨ ਨੂੰ ਕਹਿੰਦੇ ਆ ਭਾਈ ਗੱਲਬਾਤ
ਫਿਰ ਆਪਦਾ ਦੇਖੋ ਸਲਾਹ ਇਹ ਕਰੋ ਭਾਈ ਸਾਹਿਬ ਵੀ ਇਹ ਕੰਮ ਹੈਗਾ ਬਾਹਰ ਬਾਹਰ ਦਾ, ਕੱਲੀ ਆਪਾਂ ਬਾਉਂਡਰੀ ਦੇਖਣੀ ਆ ਕਿਹੜਾ ਪਿੰਡ ਕਿੱਥੇ ਹੈ, ਇਹਦੀ ਜਿਹੜੀ ਤੁਹਾਡੀ ਜ਼ਮੀਨ ਆ ਕਿੱਥੇ ਤੱਕ ਆਉਂਦੀ।
ਸਾਡੇ ਆਗੂ ਨੂੰ ਸੱਲੀ ਦਵਾ ਦਿਓ ਤੇ ਉਹ ਆ ਕੇ ਪਿੰਡ ਨੂੰ ਦਵਾ ਦੇਣਗੇ ਸੱਲੀ।
ਇਹ ਵੀ ਆ, ਇਹ ਉਦੋਂ ਵੀ ਵਧੀਆ ਗੱਲ ਆ।
ਅਸੀਂ ਤਾਂ ਇਹ ਗੱਲ ਹਾਂ ਵੀ ਸਾਡੇ ਆਗੂ ਨੂੰ ਤੁਸੀਂ
ਉਹ ਤਾਂ ਮੈਂ ਤਾਂ ਕਰ ਲੈਣਾ, ਤੁਸੀਂ ਵੀ
ਉਹ ਸਾਨੂੰ ਪਿੰਡ 'ਚ ਜਤਾ ਦੇਣਗੇ ਗੱਲ, ਅਸੀਂ ਸਮਝੇ ਕਿਉਂ ਜੀ ਗੱਲ ਤੇ
ਮੇਰੀ ਗੱਲ
ਪਿੰਡ 'ਚ ਜੇ ਆ ਹੋਣਾ ਖੇਲ ਕਿਸੇ ਨੂੰ ਕੀ ਪਤਾ ਕਿਹਦੇ ਕੋਲੇ ਆ, ਜਿਹੜਾ ਵਿੱਚ ਅੰਦਰ ਆ ਗਿਆ ਤੁਹਾਨੂੰ ਪੁੱਛ ਕੇ
ਨਹੀਂ, ਸਾਨੂੰ ਪਤਾ ਜੀ ਇਹ ਮਸਲਾ ਦੂਜੇ ਲੋਟ ਜਾਊਗਾ ਇਹ।
ਨਹੀਂ ਨਹੀਂ
ਨਹੀਂ ਤੁਸੀਂ ਤਾਂ ਹੁਣ ਐਵੇਂ ਬੇਵਿਸ਼ਵਾਸੀ ਕਰੀ ਬੈਠੇ ਹੋ ਦੂਜੇ ਲੋਟ।
ਨਹੀਂ, ਇਹੀ ਕਹਿੰਦੇ ਆ ਵੀ ਪੂਰਾ ਵਿਸ਼ਵਾਸ ਦਿਵਾਓ ਸਾਡੇ ਸੂਬੇ ਕੋਈ ਸਾਰੇ ਗੱਲ ਕਰੋ, ਕੱਢ ਲਾ ਆਪਾਂ ਖੜ ਜਾਂਗੇ ਇਸ ਗੱਲ ਦਾ ਕਿ ਦੋ ਦਿਨਾਂ ਦਾ ਕੀ ਫਰਕ
ਇਹਦੇ ਤੇ ਕੀ ਬੇਵਿਸ਼ਵਾਸੀ ਹੈ?
ਵਹਿਮ ਦਾ ਇਲਾਜ ਯਕੀਨ ਹੈ ਜੀ, ਬਸ ਯਕੀਨ ਦਵਾ ਦਿਓ।
ਯਕੀਨ ਦਵਾ
ਵਹਿਮ ਦਾ ਇਲਾਜ ਯਕੀਨ ਹੈ ਜੀ, ਯਕੀਨ ਦਵਾ ਦਿਓ, ਵਹਿਮ ਟੁੱਟ ਜੂ।
ਯਕੀਨ ਹੋਵੇ ਲੋਕਾਂ ਨੂੰ ਕਰ ਲੈਣੇ ਵੀ ਕੰਮ ਬੰਦ ਕਰ
ਜੇ ਕੋਈ ਪਿੰਡ ਨੂੰ ਵਹਿਮ ਹੈ, ਵਹਿਮ ਦਾ ਇਲਾਜ ਯਕੀਨ ਹੈ, ਤੁਸੀਂ ਯਕੀਨ ਦਵਾ ਦਿਓ, ਵਹਿਮ ਟੁੱਟ ਜੂ। ਉਹ ਤੁਹਾਡੇ ਚਰਨੀ ਡਿੱਗਣਗੇ, ਉਹਦਾ ਨਾਲ ਲੱਗਣਗੇ ਤੁਹਾਡੇ ਆ ਕੇ।
ਪਾਉਂਦੇ ਹੋ ਰਾਹ, ਅਸੀਂ ਤਾਂ ਇੱਕ ਪਾਈ ਜਾਂਦੇ ਵੀ ਤੁਸੀਂ ਆ ਜਾਓ, ਅਸੀਂ ਦੱਸ ਦਿੰਦੇ
ਨਹੀਂ ਸਰ, ਅਸੀਂ ਤਾਂ ਇਹੀ
ਇਹ ਚੀਜ਼ ਹੈ।
ਮਹਾ ਦੇਖ ਲੈ ਕੀ ਬਣਨਾ ਚਾਹੀਦਾ ਇਹ, ਪਰ ਸਾਡਾ ਤਾਂ ਇਹੀ ਹੈ ਜੀ, ਸਾਡਾ ਤਾਂ ਇਹੀ।
ਤੁਹਾਡੀ ਮੈਂ ਗੱਲ ਸਮਝ ਗਿਆ, ਜਿਹੜੀ ਤੁਹਾਡੀ ਗੱਲ ਹੈ ਉਹ ਮੰਨ ਲਈ ਵੀ ਆਹ ਤੁਸੀਂ ਆਹ ਚਾਹੁੰਦੇ ਹੋ ਉਹਨੂੰ, ਪਰ ਕਿਹੜੇ ਤਰੀਕੇ ਨਾਲ ਜਾਣਾ ਇਹ ਤਾਂ ਤਰੀਕਾ ਲੱਭਣਾ ਪਊਗਾ ਨਾ। ਤੁਸੀਂ ਆਹ ਚੀਜ਼ ਨੂੰ ਕਿਉਂ ਰੋਕਦੇ ਹੋ? ਤੁਹਾਡਾ ਹਾਂ ਅਸੀਂ ਲੱਭਣਾ, ਫਿਰ ਤੁਸੀਂ ਆ ਜਾਓ ਸਾਡੇ ਕੋਲ 10 ਜਾਣੇ, ਆ ਜਿਹਦਾ ਜਿਹਦਾ ਕਬਜ਼ਾ ਤਸਦੀਕ ਹੋਈ ਜਾਊਗਾ, ਤੁਸੀਂ ਦੱਸ ਦਿਓ ਭਾਈ ਕਬਜ਼ਾ ਇਸੇ ਦਾ।
ਉਹ ਅਸੀਂ ਕਮੇਟੀ ਨਾਲ ਵਿਚਾਰ ਲਾਂਗੇ ਜੀ।
ਪਿੰਡ ਦੇ ਸਾਹਮਣੇ ਦੇਖੋ ਭਾਈ ਸਾਹਿਬ ਮੇਰੀ ਗੱਲ ਸੁਣੋ, ਕਬਜ਼ਾ ਤਸਦੀਕ ਪਿੰਡ ਦੇ ਸਾਹਮਣੇ ਕਰਦੇ, ਰਾਤ ਨੂੰ ਆ ਕੇ ਤਾਂ ਕਰਦੇ ਨਹੀਂ, ਲੋਕ ਕੇ ਅੰਦਰ ਬਹਿ ਕੇ ਨਹੀਂ ਕਰਦੇ।
ਕਬਜ਼ਾ ਤਾਂ ਤੁਸੀਂ ਕਰਾਓਗੇ।
ਤੁਹਾਡੇ ਕਬਜ਼ੇ ਇੱਥੇ ਦੱਸ ਰਹੇ ਹੋ
ਤਾਂ ਬਾਹਰਲੀ ਬਾਉਂਡਰੀ ਤਾਂ ਲੱਗ
ਨਹੀਂ, ਅਸੀਂ ਐਂ ਕਹਿੰਦੇ ਵੀ ਉਹਨਾਂ ਚਿਰ ਸਾਡਾ ਕੰਮ ਬੰਦ ਰਹਿਣਾ ਜਿੰਨਾ ਚਿਰ।
ਨਹੀਂ, ਇਹ ਕੰਮ ਬੰਦ ਨਹੀਂ ਨਾ ਹੋ ਸਕਦਾ ਭਾਈ ਸਾਹਿਬ, ਇਹ ਤਾਂ ਪਹਿਲੀ ਸਟੇਜ ਹੈ, ਉਹ ਤੇ ਤਾਂ ਪਹੁੰਚਾਂਗੇ। ਤੁਸੀਂ ਓਨਾ ਚਿਰ ਅਰਜ਼ੀਆਂ ਦਿਓ ਸਾਨੂੰ।
ਤੁਸੀਂ ਸਾਡੇ ਨਾਲ ਆ ਜਾਓ।
ਸੁਣਵਾਈ ਨਹੀਂ ਹੁੰਦੀ
ਅਰਜ਼ੀਆਂ ਦੀ ਕੋਈ ਸੁਣਵਾਈ ਹੁੰਦੀ?
ਯਾਰ, ਇਹ ਜਿਹੜੀ ਕਮੇਟੀ ਹੈ,
ਇਹ ਕੋਈ ਜੌਂਦ ਪਿੰਡ ਇਕੱਲੇ ਦਾ ਮਸਲਾ ਨਹੀਂ, ਪੰਜਾਬ ਦੇ ਵਿੱਚ ਕਈ ਪਿੰਡ ਨੇ ਜੀ ਇਹ ਜਿਹੜੇ ਵਾਂਝੇ ਨੇ।
ਠੀਕ ਹੈ, ਇੱਥੇ ਇੱਥੇ ਉਹ
ਇਹ ਤਾਂ ਅਸੀਂ 3244 ਕਿੱਲੇ ਆ ਤੁਹਾਡੇ।
ਤੁਸੀਂ ਇਹ ਦੇਖੋ ਜੀ,
3244 ਕਿੱਲੇ ਬਾਉਂਡਰੀ ਲਾ ਕੇ ਪੂਰਾ ਕਰਕੇ ਦੇਖਦੇ 3244 ਹੁੰਦੇ ਆ। ਆਹ ਚੀਜ਼ ਆ ਬਸ।
ਜਿੱਥੇ ਮਤਲਬ ਕਿ ਲੋਕਾਂ ਦੀ ਮੰਗ ਆ ਵੀ ਸਾਡੀ ਹੱਦਬੰਦੀ ਹੋਣੀ ਚਾਹੀਦੀ ਹੈ, ਨਿਸ਼ਾਨਦੇਹੀ ਹੋਣੀ, ਉੱਥੇ ਕਰ
ਬਾਅਦ ਪਤਾ ਉਹ ਨਕਸ਼ਾ ਨਹੀਂ ਨਾ ਇੱਥੇ।
ਠੱਡੇ ਲਵਾਈ ਜਾਂਦੇ ਆ ਪਿੰਡਾਂ।
ਮੇਰਾ ਪਿੰਡ ਚੌਕੇ ਵਾਲੇ ਜ਼ਿਮੀਂਦਾਰਾਂ ਨੇ ਆਪ ਭਰ ਕੇ ਪੈਸੇ ਬਲਕਿ ਕੰਮ ਸੋਡਾ ਸੀ ਜੀ ਉਹ।
ਜਿਵੇਂ ਆਪਣੇ ਉਹਨਾਂ ਦਾ ਨਕਸ਼ਾ ਹੈ, ਉਹ ਤਾਂ ਇੱਥੇ ਉਹ ਚੀਜ਼ ਹੈ ਨਹੀਂ ਨਾ।
ਜ਼ਿਲ੍ਹੇ ਵਾਲਿਆਂ ਨੂੰ ਵਿਚਾਰਾਂਗੇ।
ਇਹ ਤਾਂ ਮੋੜ ਕੇ ਜਨਤਾ ਤੇ ਪਾਉਂਦੇ ਹੁੰਦੇ।
ਜਨਤਾ ਦੀ ਉਹ ਕਰਦੇ ਆ ਨਾ।
ਅਸੀਂ ਤਾਂ ਪੰਚਾਇਤ
ਜਨਤਾ ਦਾ ਹੀ ਹੈ ਨਾ ਇਹਨਾਂ ਦਾ।
ਸਾਡੇ ਪਿੰਡ ਢੱਡੇ ਆ ਲਵੇ ਜੀ, ਉਹਨਾਂ ਨੇ ਵੀ ਕਿੱਲੇ ਮਗਰ ਪੈਸੇ ਪਾ ਕੇ ਬੇਨਤੀ ਕਰਾਈ।
ਆਪਦੇ ਕੋਲੋਂ ਪੈਸੇ ਪਾ
ਕੰਮ ਸੋਡਾ, ਉਹ ਕੰਮ ਅਸੀਂ ਕਰਦੇ ਆ ਜੀ।
ਪੂਰੇ ਨਹੀਂ ਆਉਂਦੇ ਸਾਡੇ ਕੋਲ ਉਹਦੇ ਪੈਸੇ।
ਜਿਹੜੇ ਨੂੰ ਜਿੱਥੇ ਲੋਕਾਂ ਦਾ ਵੀ ਹੱਕ ਆ ਉੱਥੇ ਕਰ ਨਹੀਂ ਰਹੇ।
ਉਹ ਪੈਸੇ ਜਨਤਾ ਰੱਖ ਜਾਂਦੀ ਹੈ ਜੀ।
ਭਾਈ ਸਾਹਿਬ, ਤੁਹਾਡੇ ਸਾਹਮਣੇ ਕਹਿੰਦੇ ਹਾਂ, ਲੋਕਾਂ ਦੇ ਪੈਸੇ ਵਿੱਚ ਪਵਾਉਣੇ ਆ, ਕਿਉਂਕਿ ਸਾਰੇ ਪੈਸੇ ਨਹੀਂ ਆਉਂਦੇ, ਅੱਧੇ ਪੰਚਾਇਤ ਪਾਉਂਦੀ, ਅੱਧੇ ਇਹ ਕਰਦੇ ਹੁੰਦੇ ਆ। ਠੀਕ ਹੈ, ਉਹ ਠੱਡੇ ਲੱਗਦੇ ਆ ਜਿਹੜੇ। ਇਹਦੇ ਵਿੱਚ
ਜਨਤਾ ਰੱਖ ਜਾਂਦੀ ਹੈ ਪੈਸੇ ਉਹ ਜਨਤਾ।
ਸਾਡੇ ਜੀ ਇੱਕ
ਇਹਦਾ ਪੈਸਾ ਆਇਆ ਹੋਇਆ ਸਾਫ਼।
ਚੌ ਤੇ ਢੱਡਿਆਂ ਦੀ ਗੱਲ ਦੱਸ ਦਿੰਨੇ ਜੀ, ਇੱਕ ਪੰਚਾਇਤ ਨੇ ਹਿੱਸਾ ਪਾਇਆ।
ਚਲੋ ਯਾਰ, ਉਹ
ਨਹੀਂ ਨਹੀਂ, ਏਦਾਂ ਦਾ ਹੁੰਦਾ ਹੀ ਨਹੀਂ ਹੁੰਦਾ। ਠੀਕ ਹੈ ਬਲਦੇਵ।
ਹਾਂ, ਵਧੀਆ ਗੱਲ ਹੁੰਦੀ ਨਹੀਂ ਇਦਾਂ ਦਾ।
ਹਾਂ ਨਾ, ਪੈਸੇ ਉਹ ਜਨਤਾ ਰੱਖ ਜਾਂਦੀ ਹੈ।
ਠੱਡੇ
ਕਾਹਦੇ ਠੱਡੇ ਲਾਉਣ ਦੇ?
ਨਿਸ਼ਾਨਦੇਹੀ ਇੱਥੇ ਤਾਂ ਕਰਨ ਆ ਗਏ, ਉੱਥੇ ਬੇਨਤੀ ਕਰਦੇ ਆ, ਉਹਨਾਂ ਲੋਕਾਂ ਨੇ ਆਪ ਕਰਾਈ ਆ।
ਇਹ ਨਿਸ਼ਾਨਦੇਹੀ ਪੈਸੇ ਜਨਤਾ ਰੱਖ ਜਾਂਦੀ ਹੈ, ਕੀ ਮਤਲਬ ਆ?
ਹਾਂ, ਉਹ ਪੈਸੇ ਭਰਾਉਂਦੇ ਆ।
ਹਾਂ, ਪੈਸੇ ਭਰਾਉਂਦੇ ਆ, ਜਨਤਾ ਨੇ ਭਰੇ ਆ ਕਿਸਾਨਾਂ ਨੇ।
ਇੱਥੇ ਉਹੀ ਆ ਗਏ।
ਪਿੰਡ ਦੀ ਹੱਦਬੰਦੀ ਤੇ ਆ ਕੇ ਨਿਸ਼ਾਨਦੇਹੀ ਦਾ ਰੌਲਾ ਪੈਂਦਾ ਹੁੰਦਾ।
ਜੀ ਹਾਂ, ਇਹ ਜੋ ਪੁਲਿਸ ਤੇ ਕਿਸਾਨ ਆਮੋ ਸਾਹਮਣੇ ਹੁੰਦੇ ਦਿਖਾਈ ਦੇ ਰਹੇ ਨੇ, ਇਹ ਤਸਵੀਰਾਂ ਬਠਿੰਡਾ ਦੇ ਪਿੰਡ ਜੌਂਦ ਦੀਆਂ ਦੱਸੀਆਂ ਜਾ ਰਹੀਆਂ ਨੇ। ਦੱਸਿਆ ਜਾ ਰਿਹਾ ਹੈ ਕਿ ਭਾਰੀ ਪੁਲਿਸ ਫੋਰਸ ਨਾਲ ਪ੍ਰਸ਼ਾਸਨ ਮੁਰੱਬੇਬੰਦੀ ਤੇ ਨਕਸ਼ਾਬੰਦੀ ਕਰਨ ਲਈ ਖੇਤਾਂ 'ਚ ਆਇਆ ਸੀ, ਜਿਸ ਦਾ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਮੁਰੱਬੇਬੰਦੀ ਤੇ ਨਕਸ਼ੇਬੰਦੀ ਦੇ ਵਿਰੋਧ ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਆਖਰ ਕਿਉਂ ਕਿਸਾਨਾਂ ਵੱਲੋਂ ਪ੍ਰਸ਼ਾਸਨ ਦੀ ਇਸ ਕਾਰਵਾਈ ਦਾ ਵਿਰੋਧ ਕੀਤਾ ਜਾ ਰਿਹਾ ਹੈ, ਇਹ ਤੁਸੀਂ ਉਹਨਾਂ ਦੇ ਮੂੰਹੋਂ ਹੀ ਸੁਣ ਲਓ।
ਅੱਜ ਪਿੰਡ ਜੌਂ ਦੇ ਵਿੱਚ ਜੋ ਜ਼ਮੀਨੀ ਮਸਲਾ ਕਾਫੀ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ ਹੈ, ਮੁਰੱਬਾਬੰਦੀ ਵਾਲਾ 1/3 ਤਿਹਾਈ ਹਿੱਸੇ ਵਾਲਾ, ਉਹਦੇ ਸੰਬੰਧ ਦੇ ਵਿੱਚ ਅੱਜ ਡੀਸੀ ਬਠਿੰਡਾ ਦੇ ਨਿਰਦੇਸ਼ਾਂ ਤੇ ਅੱਜ ਪਿੰਡ ਜੌਂ ਦੇ ਵਿੱਚ ਨਕਸ਼ਾਬੰਦੀ ਮੁਰੱਬਾਬੰਦੀ ਸ਼ੁਰੂ ਕੀਤੀ ਹੈ, ਜਿਸ ਦਾ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਡਟਵਾਂ ਵਿਰੋਧ ਕਰ ਰਹੀ ਹੈ ਤੇ ਖੇਤਾਂ ਦੇ ਵਿੱਚ ਅਸੀਂ ਨਿੱਤਰੇ ਹੋਏ ਹਾਂ। ਉਹਨਾਂ ਮੁਰੱਬਾਬੰਦੀ ਨੂੰ ਰੋਕਣ ਦੀ ਖਾਤਰ, ਨਕਸ਼ਾਬੰਦੀ ਨੂੰ ਰੋਕਣ ਦੀ ਖਾਤਰ ਅਗਲਾ ਜਿਹੜਾ ਤਿੱਖਾ ਸੰਘਰਸ਼ ਹੈ ਉਹ ਅਸੀਂ ਕਰਾਂਗੇ। ਵੇਖੋ ਜੀ, ਇੱਥੇ 1/3 ਦਾ ਰੌਲਾ ਚੱਲ ਰਿਹਾ ਹੈਗਾ। ਜਿਹੜੇ ਕਾਸ਼ਤਕਾਰ ਨੇ, ਆਬਾਦਕਾਰ ਨੇ, ਉਹਨਾਂ ਜ਼ਮੀਨਾਂ ਦੇ ਹੱਕ ਖੋਹੇ ਜਾ ਰਹੇ ਨੇ। ਜ਼ਮੀਨਾਂ ਦੇ ਹੱਕਾਂ ਨੂੰ ਬਚਾਉਣ ਦੇ ਲਈ ਹਾਈ ਕੋਰਟ ਦਾ ਸਹਾਰਾ ਸੱਕ ਲੈਤਾ ਹੈ। ਹਾਈ ਕੋਰਟ ਦੇ ਫੈਸਲੇ ਲੋਕ ਤਾਕਤਾਂ ਲੱਦਦੀਆਂ ਹੁੰਦੀਆਂ, ਚਾਹੇ ਮਨਜੀਤ ਨੇਰਾ ਵਾਲਾ ਮਸਲਾ ਹੋਵੇ, ਲੋਕ ਤਾਕਤ ਵੱਡੀ ਹੁੰਦੀ ਹੈ। ਅਗਲਾ ਸੰਘਰਸ਼ ਸਾਡਾ ਇਹੀ ਹੈ, ਅਸੀਂ ਜਿਹੜੀ ਮੁਰੱਬਾਬੰਦੀ ਹੈ ਜਾਂ ਨਕਸ਼ਾਬੰਦੀ ਬਣਾ ਰਹੇ ਨੇ, ਅਸੀਂ ਉਹਨੂੰ ਹਰ ਹਾਲਤ ਵਿੱਚ ਰੋਕਾਂਗੇ, ਚਾਹੇ ਸਾਨੂੰ ਕਿੱਥੋਂ ਵੀ ਹਾਲਤ ਤੱਕ ਟਕਰਾਅ ਵਾਲੀ ਸਥਿਤੀ 'ਚ ਆਉਣਾ ਪਵੇ, ਅਸੀਂ ਲਵਾਂਗੇ ਟਕਰਾਅ।